ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਜ਼ਬੂਰ 118 ਅਧਿਆਇ ਦੀ 17 ਔਰ 18 ਨੰਬਰ ਆਇਤ। ਮੈਂ ਮਰਾਂਗਾ ਨਹੀਂ, ਸਗੋਂ ਮੈਂ ਜੀਆਂਗਾ ਅਤੇ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਯਹੋਵਾ ਨੇ ਮੈਨੂੰ ਬਹੁਤ ਤਾੜਿਆ, ਪਰ ਮੈਂ ਮੌਤ ਦੇ ਹਵਾਲੇ ਨਾ ਕੀਤਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਯਹੋਵਾ ਪਰਮੇਸ਼ਵਰ ਸਾਨੂੰ ਦੱਸਦੇ ਆ, ਯਹੋਵਾ ਪਰਮੇਸ਼ਵਰ ਕਹਿੰਦੇ ਆ ਕਿ ਬਹੁਤ ਸਾਰੀਆਂ ਮੁਸ਼ਕਿਲਾਂ, ਮੁਸੀਬਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣਗੀਆਂ, ਪਰ ਕੋਈ ਵੀ ਮੁਸ਼ਕਿਲ ਮੁਸੀਬਤ ਤੁਹਾਨੂੰ ਮਾਰ ਨਹੀਂ ਸਕੇਗੀ ਔਰ ਨਾ ਹੀ ਤੁਹਾਨੂੰ ਕੋਈ ਵੀ ਮੁਸ਼ਕਿਲ ਮੁਸੀਬਤ ਤੁਹਾਨੂੰ ਯਹੋਵਾ ਤੋਂ ਪਰੇ ਕਰ ਸਕੇਗੀ। ਯਹੋਵਾ ਪਰਮੇਸ਼ਵਰ ਕਹਿੰਦੇ ਆ ਕਿ ਜਿੱਦਾਂ ਕਹਿੰਦੇ ਕਿ ਤੁਹਾਨੂੰ ਮੌਤ ਦੇ ਹਵਾਲੇ ਨਾ ਕੀਤਾ ਜਾਵੇਗਾ, ਤੁਹਾਨੂੰ ਤਾੜਿਆ ਜਾਵੇਗਾ ਸੁਧਾਰਨ ਦੇ ਲਈ, ਤੁਹਾਡੀਆਂ ਬਦੀਆਂ ਨੂੰ ਤੁਹਾਡੇ ਵਿੱਚੋਂ ਕੱਢਣ ਦੇ ਲਈ ਤੁਹਾਨੂੰ ਤਾੜਿਆ ਜਾਵੇਗਾ, ਪਰ ਤੁਹਾਨੂੰ ਮੌਤ ਦੇ ਹਵਾਲੇ ਨਹੀਂ ਕੀਤਾ ਜਾਊਗਾ। ਆਪਾਂ ਸਾਰੇ ਭੈਣ ਭਰਾ ਜਾਣਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਐਸੇ ਬਹੁਤ ਸਾਰੇ ਘਿਨਾਉਣੇ ਪਾਪ ਸੀਗੇ ਜਦੋਂ ਅਸੀਂ ਪ੍ਰਭੂ ਦੇ ਵਿੱਚ ਨਹੀਂ ਸੀਗੇ। ਸਾਡੀ ਜ਼ਿੰਦਗੀਆਂ ਦੇ ਵਿੱਚ ਬਹੁਤ ਸਾਰੀ ਬਦੀ ਸੀਗੀ, ਪਰ ਫਿਰ ਵੀ ਯਹੋਵਾ ਪਰਮੇਸ਼ਵਰ ਨੇ ਸਾਨੂੰ ਮਾਰਿਆ ਨਹੀਂ, ਮੌਤ ਦੇ ਹਵਾਲੇ ਨਹੀਂ ਕੀਤਾ। ਫਿਰ ਵੀ ਯਹੋਵਾ ਪਰਮੇਸ਼ਵਰ ਨੇ ਕੀ ਕੀਤਾ? ਸਾਨੂੰ ਬਚਾਇਆ ਔਰ ਬਚਾ ਕੇ ਆਪਣਾ ਬਚਨ ਦਿੱਤਾ ਤੇ ਸਾਨੂੰ ਸਦਾ ਦੇ ਜੀਵਨ ਦਾ ਰਾਹ ਦਿੱਤਾ। ਤੋ ਸੱਚਮੁੱਚ ਯਹੋਵਾ ਪਰਮੇਸ਼ਵਰ ਦਿਆਲੂ ਤੇ ਕਿਰਪਾਲੂ ਪਰਮੇਸ਼ਵਰ ਆ। ਉਹ ਸਾਨੂੰ ਕਦੇ ਵੀ ਮੌਤ ਦੇ ਹਵਾਲੇ ਨਹੀਂ ਹੋਣ ਦੇਣਾ ਚਾਹੁੰਦੇ, ਪਰ ਉਹ ਸਾਨੂੰ ਹਮੇਸ਼ਾ ਬਚਾਉਣਾ ਚਾਹੁੰਦੇ ਆ। ਬਹੁਤ ਸਾਰੇ ਲੋਕ ਆ, ਜਿਵੇਂ ਕਿ ਬਹੁਤ ਸਾਰੇ ਲੋਕ ਜਿਹੜੇ ਆਪਣੀ ਜ਼ਿੰਦਗੀਆਂ ਦੇ ਵਿੱਚ ਪਾਪ ਕਰਦੇ, ਖਾਸ ਕਰਕੇ ਅੱਜ ਕੱਲ੍ਹ ਮਸੀਹਤ ਦੇ ਵਿੱਚ ਵੀ ਬਹੁਤ ਜ਼ਿਆਦਾ, ਮਸੀਹ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਪਾਪ ਆ। ਮਸੀਹ ਲੋਕਾਂ ਦੀ ਜ਼ਿੰਦਗੀ ਨੂੰ ਦੇਖ ਕੇ ਬਹੁਤ ਬਹੁਤ ਸਾਰੇ ਜਿਹੜੇ ਦੂਸਰੇ ਅਨਿਆ ਜਾਤੀ ਦੇ ਲੋਕ ਆ, ਉਹ ਵੀ ਠੋਕਰ ਖਾਂਦੇ ਆ। ਉਹਦਾ ਕਾਰਨ ਇਹ ਆ ਕਿ ਮਸੀਹਤ ਦੇ ਵਿੱਚ ਇਹੀ ਦੱਸਿਆ ਜਾਂਦਾ ਹੈ ਕਿ ਅਸੀਂ ਪਾਪ ਨਹੀਂ ਕਰਨਾ, ਅਸੀਂ ਝੂਠ ਨਹੀਂ ਬੋਲਣਾ, ਅਸੀਂ ਫਰੇਬ ਨਹੀਂ ਕਰਨਾ। ਪਰ ਅੱਜ ਕੱਲ੍ਹ ਬਹੁਤ ਸਾਰੇ ਲੋਕ ਜਿਹੜੇ ਮਸੀਹ ਦੇ ਨਾਮ 'ਤੇ ਬਹੁਤ ਸਾਰਾ ਪਾਪ ਕਰ ਰਹੇ ਆ, ਅਤੇ ਫਿਰ ਵੀ ਪਰਮੇਸ਼ਰ ਉਹਨਾਂ ਨੂੰ ਮੌਤ ਦੇ ਹਵਾਲੇ ਨਹੀਂ ਕਰਦਾ। ਫਿਰ ਵੀ ਪਰਮੇਸ਼ਰ ਚਾਹੁੰਦਾ ਆ ਕਿ ਉਹ ਮੁੜ ਆਉਣ ਅਤੇ ਉਹ ਪਾਪਾਂ ਤੋਂ ਤੌਬਾ ਕਰਕੇ ਆਪਣੇ ਜੀਵਨ ਨੂੰ ਪਰਮੇਸ਼ਰ ਦੇ ਹਵਾਲੇ ਕਰ ਦੇਣ। ਪਰ ਲੋਕ ਜਿਹੜੇ ਆ, ਲੋਕ ਸਮਝ ਨਹੀਂ ਰਹੇ, ਪਰ ਅੰਤ ਦੇ ਸਮੇਂ ਦੇ ਵਿੱਚ ਉਹਨਾਂ ਦਾ ਨਿਆਂ ਜ਼ਰੂਰ ਹੋਏਗਾ। ਤੋ ਜਿੱਦਾਂ ਆਪਾਂ ਦੇਖਦੇ ਹਾਂ ਕਿ ਜਦੋਂ ਸਦਰਕ, ਮੇਸਕ, ਅਬਦਨਗੋ ਨੂੰ ਅੱਗ ਦੇ ਵਿੱਚ ਸਿੱਟਿਆ ਗਿਆ ਤੇ ਕੀ ਹੋਇਆ? ਉਹ ਪਰਮੇਸ਼ਵਰ ਦੇ ਲਈ ਡਟ ਗਏ ਸੀਗੇ, ਉਹ ਪਰਮੇਸ਼ਵਰ ਦੇ ਲਈ ਵਫਾਦਾਰ ਸੀਗੇ। ਉਹਨਾਂ ਨੇ ਪਾਪ ਦਾ ਰਾਹ ਨਹੀਂ ਅਪਣਾਇਆ। ਉਹਨਾਂ ਨੇ ਕਿਸੇ ਹੋਰ ਨੂੰ ਮੱਥਾ ਟੇਕਣ ਦੀ ਬਜਾਏ ਮੌਤ ਨੂੰ ਗਲ ਦੇ ਨਾਲ ਲਾਉਣਾ ਚਾਹਿਆ। ਉਹਨਾਂ ਨੇ ਇਹੀ ਚੰਗਾ ਸਮਝਿਆ ਕਿ ਅਸੀਂ ਆਪਣੇ ਪਰਮੇਸ਼ਰ ਤੋਂ ਬੇਮੁਖ ਹੋ ਕੇ ਵੀ ਅਸੀਂ ਨਰਕ ਦੀ ਅੱਗ ਵਿੱਚ ਸੁੱਟੇ ਜਾਵਾਂਗੇ, ਇਸ ਤੋਂ ਚੰਗਾ ਇਹ ਹੈ ਕਿ ਅਸੀਂ ਜਿਉਂਦੇ ਜੀ ਜਿਹੜੀ ਆ ਇਹ ਸੰਸਾਰਿਕ ਅੱਗ ਨੂੰ ਅਪਣਾ ਲਈਏ ਔਰ ਹਮੇਸ਼ਾ ਦੀ ਜਿਹੜੀ ਅੱਗ ਆ ਉਹ ਤੋਂ ਬਚ ਜਾਈਏ ਔਰ ਅਸੀਂ ਪਰਮੇਸ਼ਰ ਦੇ ਨਾਲ ਹਮੇਸ਼ਾ ਦੇ ਲਈ ਜਿਹੜਾ ਆ ਉਹ ਰਾਜ ਕਰਨ ਦੇ ਲਈ ਤਿਆਰ ਹੋਈਏ। ਅਤੇ ਉਹਨਾਂ ਨੇ ਕੀ ਕੀਤਾ ਸੀਗਾ? ਉਹਨਾਂ ਨੇ ਉਸ ਸਮੇਂ ਰਾਜੇ ਦੀ ਮੂਰਤੀ ਨੂੰ ਮੱਥਾ ਨਹੀਂ ਟੇਕਿਆ, ਪਰ ਉਹਨਾਂ ਨੇ ਉਸ ਅੱਗ ਨੂੰ ਅਪਣਾਇਆ ਜਿਹੜੀ ਸੰਸਾਰਿਕ ਅੱਗ ਸੀਗੀ, ਸਜ਼ਾ ਦੇ ਤੌਰ 'ਤੇ ਜਿਹੜੀ ਉਹਨਾਂ ਨੂੰ ਦਿੱਤੀ ਜਾਣੀ ਸੀਗੀ। ਔਰ ਸਜ਼ਾ ਕਾਹਦੀ ਸੀਗੀ? ਕਿਸ ਜੁਰਮ ਦੀ ਸਜ਼ਾ ਸੀਗੀ? ਯਹੋਵਾ ਪਰਮੇਸ਼ਰ ਨੂੰ ਇਨਕਾਰ ਕਰਕੇ ਕਿਸੇ ਮਨੁੱਖ ਦੀ ਮੂਰਤੀ ਦੇ ਅੱਗੇ ਮੱਥਾ ਟੇਕਣ ਦੀ ਸਜ਼ਾ। ਪਰਮੇਸ਼ਰ ਨੇ ਉਹਨਾਂ ਤਿੰਨਾਂ ਨੂੰ ਪਰਮੇਸ਼ਰ ਨੇ ਅੱਗ ਦੀ ਬਲਦੀ ਹੋਈ ਭੱਠੀ ਦੇ ਵਿੱਚੋਂ ਬਾਹਰ ਕੱਢਿਆ, ਉਹ ਵੀ ਬਿਲਕੁਲ ਸਹੀ। ਅਤੇ ਪਰਮੇਸ਼ਰ ਨੇ ਉੱਥੇ ਸਾਬਿਤ ਕੀਤਾ ਕਿ ਜਿਹੜੇ ਪਰਮੇਸ਼ਰ ਦੇ ਲਈ ਆਪਣੀਆਂ ਜ਼ਿੰਦਗੀਆਂ ਨੂੰ ਦਾਅ 'ਤੇ ਲਾ ਦਿੰਦੇ ਆ, ਜਿਹੜੇ ਪਰਮੇਸ਼ਰ ਦੇ ਵਿੱਚ ਚੱਲਦੇ ਹੋਏ ਸੰਸਾਰਿਕ ਚੀਜ਼ਾਂ ਨੂੰ ਤਿਆਗ ਕੇ, ਸੰਸਾਰਿਕ ਲਾਲਸਾਵਾਂ ਨੂੰ ਤਿਆਗ ਕੇ, ਸੰਸਾਰਿਕ ਜਿਹੜੇ ਆ ਬਦੀਆਂ ਨੂੰ ਤਿਆਗ ਕੇ ਪਰਮੇਸ਼ਰ ਦੇ ਰਾਹ ਨੂੰ ਚੁਣਦੇ ਆ, ਅਤੇ ਉਹ ਹਮੇਸ਼ਾ ਦੇ ਲਈ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੇਫ ਰਹਿੰਦੇ ਆ, ਸਲਾਮਤ ਰਹਿੰਦੇ ਆ। ਔਰ ਪਰਮੇਸ਼ਰ ਕਹਿੰਦੇ ਆ ਕਿ ਨਾ ਬਲਦੀ ਅੱਗ ਅਤੇ ਨਾ ਵਗਦੇ ਪਾਣੀ ਤੈਨੂੰ ਕਦੇ ਵੀ ਕੋਈ ਨੁਕਸਾਨ ਨਹੀਂ ਕਰ ਸਕਦੇ। ਪਰਮੇਸ਼ਰ ਕਹਿੰਦੇ ਆ ਕਿ ਅਗਰ ਤੂੰ ਮੇਰੇ ਵਚਨਾਂ 'ਤੇ ਖਰਾ ਆ, ਅਗਰ ਤੇਰੇ ਮਨ ਦੇ ਵਿੱਚ ਮੇਰੇ ਲਈ ਵਫਾਦਾਰੀ ਆ, ਤੇ ਦੁਨੀਆ ਦੀ ਕੋਈ ਵੀ ਐਸੀ ਚੀਜ਼ ਨਹੀਂ ਹੈਗੀ ਕੋਈ ਵੀ ਐਸੀ ਚੀਜ਼ ਨਹੀਂ ਆ ਜੋ ਤੈਨੂੰ ਨੁਕਸਾਨ ਪਹੁੰਚਾਵੇ। ਹਰ ਇੱਕ ਚੀਜ਼ ਤੇਰੀ ਭਲਾਈ ਦੇ ਲਈ ਹੋਵੇਗੀ। ਸੱਚਮੁੱਚ ਪਰਮੇਸ਼ਵਰ ਸਾਡਾ ਵਫਾਦਾਰ ਆ, ਪਰ ਅਸੀਂ ਵਫਾਦਾਰ ਨਹੀਂ ਰਹਿ ਪਾਉਂਦੇ। ਅਸੀਂ ਪਰਮੇਸ਼ਵਰ ਦੇ ਨਾਲ ਕਿਤੇ ਨਾ ਕਿਤੇ ਫਰੇਬ ਕਰ ਹੀ ਜਾਂਦੇ ਹਾਂ। ਅਸੀਂ ਕਿਤੇ ਨਾ ਕਿਤੇ ਪਰਮੇਸ਼ਵਰ ਦੇ ਨਾਲ ਧੋਖਾ ਕਰ ਹੀ ਜਾਂਦੇ ਹਾਂ। ਅਸੀਂ ਵਫਾਦਾਰ ਨਹੀਂ ਰਹਿੰਦੇ, ਪਰ ਪਰਮੇਸ਼ਵਰ ਸਾਡਾ ਹਮੇਸ਼ਾ ਤੋਂ ਲੈ ਕੇ ਹਮੇਸ਼ਾ ਤੱਕ ਵਫਾਦਾਰ ਆ। ਤੋ ਸੱਚਮੁੱਚ ਪਰਮੇਸ਼ਵਰ ਨੇ ਸਾਨੂੰ ਅੱਜ ਦੇ ਵਚਨ ਦੇ ਦੁਆਰਾ ਇਹੀ ਸਮਝਾਇਆ, ਜਿੱਦਾਂ ਪਰਮੇਸ਼ਵਰ ਦੇ ਦਾਸ ਦਾਊਦ ਨੇ ਲਿਖਿਆ ਹੈ। ਪਰਮੇਸ਼ਵਰ ਦੇ ਦਾਸ ਦਾਊਦ ਆਖਦੇ ਆ ਕਿ ਮੈਂ ਮਰਾਂਗਾ ਨਹੀਂ, ਸਗੋਂ ਮੈਂ ਜੀਆਂਗਾ ਤੇ ਯਹੋਵਾ ਦੇ ਕੰਮਾਂ ਦਾ ਵਰਣਨ ਕਰਾਂਗਾ। ਤੋ ਇਸੇ ਤਰ੍ਹਾਂ ਜਿੱਦਾਂ ਸਦਰਕ, ਮੇਸਕ, ਅਬਦਨਗੋ ਨੇ ਉੱਥੋਂ ਅੱਗ ਦੀ ਭੱਠੀ ਦੇ ਵਿੱਚੋਂ ਨਿਕਲ ਕੇ ਯਹੋਵਾ ਪਰਮੇਸ਼ਵਰ ਦਾ ਪ੍ਰਚਾਰ ਕੀਤਾ, ਉਹਨਾਂ ਨੇ ਪਰਮੇਸ਼ਵਰ ਦੀ ਹੀ ਮਹਿਮਾ ਕੀਤੀ। ਇਸੇ ਤਰ੍ਹਾਂ ਸਾਨੂੰ ਵੀ ਚਾਹੀਦਾ ਹੈ ਕਿ ਜਿੱਦਾਂ ਪਰਮੇਸ਼ਵਰ ਦੇ ਨਬੀਆਂ ਨੇ ਮੁਸ਼ਕਿਲਾਂ ਦੇ ਵਿੱਚੋਂ, ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਯਹੋਵਾ ਪਰਮੇਸ਼ਵਰ ਦੇ ਕੰਮਾਂ ਦਾ ਵਰਣਨ ਕੀਤਾ, ਯਹੋਵਾ ਪਰਮੇਸ਼ਵਰ ਦੇ ਗਵਾਹ ਬਣੇ, ਤੋ ਅਗਰ ਸਾਡੇ ਵੀ ਜ਼ਿੰਦਗੀਆਂ ਦੇ ਵਿੱਚ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰੀ ਕਰਦੇ ਤਾਂ ਪਰਮੇਸ਼ਵਰ ਸਾਡੇ ਜ਼ਿੰਦਗੀ ਦੇ ਵਿੱਚ ਕੰਮ ਜ਼ਰੂਰ ਕਰਦੇ ਆ। ਅਤੇ ਅਸੀਂ ਕਿੱਦਾਂ ਪਰਮੇਸ਼ਵਰ ਦੇ ਗਵਾਹ ਬਣ ਸਕਦੇ ਹਾਂ? ਅਸੀਂ ਕਿੱਦਾਂ ਪਰਮੇਸ਼ਵਰ ਦੇ ਕੰਮਾਂ ਦਾ ਵਰਣਨ ਕਰ ਸਕਦੇ ਹਾਂ? ਅਸੀਂ ਪਰਮੇਸ਼ਵਰ ਦੇ ਕੀਤੇ ਹੋਏ ਕੰਮਾਂ ਨੂੰ, ਜੋ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੇ ਕੀਤੇ ਆ, ਉਹਨਾਂ ਨੂੰ ਅਸੀਂ ਦੱਸਣਾ ਆ, ਆਪਣੇ ਭੈਣਾਂ ਭਾਈਆਂ ਨੂੰ ਦੱਸਣਾ ਆ, ਆਪਣੇ ਆਂਢ ਗੁਆਂਢ ਨੂੰ ਦੱਸਣਾ ਆ, ਜਿੰਨੇ ਵੀ ਸਾਡੇ ਆਸ-ਪਾਸ ਦੇ ਲੋਕ ਆ, ਅਸੀਂ ਉਹਨਾਂ ਨੂੰ ਦੱਸਣਾ ਆ। ਜਦੋਂ ਕਦੇ ਵੀ ਮੌਕਾ ਲੱਗਦਾ, ਜਦੋਂ ਵੀ ਅਸੀਂ ਚਾਰ ਬੰਦਿਆਂ ਦੇ ਵਿੱਚ ਬਹਿੰਦੇ ਹਾਂ, ਚਾਰ ਲੇਡੀਜ਼ ਦੇ ਵਿੱਚ ਬਹਿੰਦੀਆਂ ਆ ਭੈਣਾਂ, ਅਸੀਂ ਪਰਮੇਸ਼ਰ ਦੇ ਕੰਮਾਂ ਦਾ ਵਰਣਨ ਕਰਨਾ ਆ। ਉੱਥੇ ਕੀ ਹੋਊਗਾ? ਉੱਥੇ ਪਰਮੇਸ਼ਰ ਦੇ ਨਾਮ ਦੀ ਮਹਿਮਾ ਵੀ ਹੋਊਗੀ ਔਰ ਉੱਥੇ ਪਰਮੇਸ਼ਰ ਦੇ ਨਾਮ ਨੂੰ ਅਸੀਂ ਉੱਚਾ ਵੀ ਚੱਕਦੇ ਹਾਂ ਅਤੇ ਅਸੀਂ ਪਰਮੇਸ਼ਰ ਦੀ ਗਵਾਹੀ ਵੀ ਦਿੰਦੇ ਹਾਂ। ਤੋ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਹਰ ਇੱਕ ਘਿਨਾਉਣੇ ਪਾਪ ਤੋਂ ਦੂਰ ਕਰਕੇ ਪਰਮੇਸ਼ਰ ਨੇ ਸਾਨੂੰ ਜੀਵਨ ਦਿੱਤਾ ਹੈ। ਤੋ ਇਸੇ ਜੀਵਨ ਦੇ ਲਈ ਅਸੀਂ ਪਰਮੇਸ਼ਰ ਜੀ ਦੇ ਅੱਗੇ ਪ੍ਰਾਰਥਨਾ ਕਰਾਂਗੇ ਔਰ ਧੰਨਵਾਦ ਕਰਾਂਗੇ। ਆਓ ਸਾਰੇ ਹੀ ਭੈਣ ਭਰਾ ਰਲ ਕੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਔਰ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਸਾਨੂੰ ਮੌਤ ਦੇ ਮੂੰਹ ਵਿੱਚ ਨਹੀਂ ਪਾਇਆ, ਪਰ ਪਰਮੇਸ਼ਰ ਨੇ ਸਾਨੂੰ ਹੁਣ ਤੱਕ ਜੀਵਨ ਦਿੱਤਾ ਹੈ ਤਾਂ ਕਿ ਅਸੀਂ ਤੌਬਾ ਕਰੀਏ ਔਰ ਬਚਾਏ ਜਾਈਏ ਔਰ ਪਰਮੇਸ਼ਰ ਦੇ ਜੀਵਨ ਨੂੰ ਹਮੇਸ਼ਾ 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 ਦੇ ਲਈ ਪਾ ਲਈਏ। ਤੋ ਆਓ ਸਭ ਜਣ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ ਜੀ, ਧੰਨਵਾਦ ਕਰਦੇ ਹਾਂ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ। ਪ੍ਰਭੂ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਬਖਸ਼ਿਆ ਹੈ, ਪਰਮੇਸ਼ਰ ਜੀ, ਇਸ ਖੂਬਸੂਰਤ ਸਮੇਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਮੇਰੇ ਸਮਰਥੀ ਪਰਮੇਸ਼ਰ ਜੀ, ਕਿ ਤੁਸੀਂ ਸਾਨੂੰ ਹੁਣ ਤੱਕ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ ਹੈ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਕਿ ਤੁਸੀਂ ਸਾਡੀ ਜ਼ਿੰਦਗੀਆਂ ਦੇ ਵਿੱਚ ਆਸ਼ੀਸ਼ਾਂ ਬਰਕਤਾਂ ਦੇ ਨਾਲ ਸਾਨੂੰ ਬਲੈਸ ਕੀਤਾ। ਪ੍ਰਭੂ ਜੀ, ਸਾਡੀ ਜ਼ਿੰਦਗੀਆਂ ਦੇ ਵਿੱਚ ਬਹੁਤ ਸਾਰੇ ਪਾਪ ਗੁਨਾਹ ਸੀ, ਪਰ ਪ੍ਰਭੂ ਜੀ, ਤੁਸੀਂ ਸਾਡੇ ਸਾਰੇ ਹੀ ਗੁਨਾਹਾਂ ਨੂੰ ਮਾਫ ਕੀਤਾ। ਸਾਰੇ ਗੁਨਾਹਾਂ ਨੂੰ ਬਖਸ਼ ਕੇ ਪ੍ਰਭੂ ਜੀ, ਤੁਸੀਂ ਸਾਨੂੰ ਨਵਾਂ ਜੀਵਨ ਦਿੱਤਾ ਹੈ। ਪਰਮੇਸ਼ਵਰ ਜੀ, ਤੁਸੀਂ ਸਾਨੂੰ ਨਵੇਂ ਜ਼ਿੰਦਗੀ ਦੇ ਨਾਲ ਬਲੈਸ ਕੀਤਾ। ਪਰਮੇਸ਼ਵਰ ਜੀ, ਤੁਸੀਂ ਸਾਡੇ ਸਾਰੇ ਅਪਰਾਧਾਂ ਨੂੰ, ਪਾਪਾਂ ਨੂੰ ਖਿਮਾ ਕਰਕੇ ਖੁਦਾਵੰਦ ਜੀ ਸਾਨੂੰ ਸੱਚ ਦੇ ਰਾਹ ਤੇ ਤੋਰਿਆ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਬਹੁਤ ਸਾਰੀ ਪ੍ਰਭੂ ਜੀ, ਬਹੁਤ ਵਾਰ ਸ਼ੈਤਾਨ ਨੇ ਸਾਡੀ ਜ਼ਿੰਦਗੀਆਂ ਦੇ ਵਿੱਚ ਪ੍ਰਭੂ ਜੀ ਬਹੁਤ ਸਾਰਾ ਦੁੱਖ ਲੈ ਕੇ ਆਂਦਾ ਪ੍ਰਭੂ ਜੀ, ਪਰ ਤੁਸੀਂ ਹਰ ਵਾਰ ਸਾਨੂੰ ਹਿੰਮਤ, ਤਾਕਤ, ਤਸੱਲੀ ਦਿੱਤੀ ਔਰ ਹਰ ਵਾਰ ਤੁਸੀਂ ਸਾਨੂੰ ਬਚਾਇਆ ਤੇ ਜੀਵਨ ਦੇ ਰਾਹ ਤੇ ਤੋਰਿਆ। ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਜੀ ਇਹਨਾਂ ਸਾਰੀਆਂ ਭਲਾਈਆਂ ਦੇ ਲਈ ਖੁਦਾ, ਜੋ ਤੁਸੀਂ ਸਾਡੇ ਤੇ ਭਲਾਈਆਂ ਕੀਤੀਆਂ, ਸਾਰੀ ਦਇਆ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਡੇ ਉੱਪਰ ਦਇਆ ਕੀਤੀ, ਔਰ ਪ੍ਰਭੂ ਜੀ, ਸਾਰੇ ਰਹਿਮ ਦੇ ਲਈ ਖੁਦਾ, ਜੋ ਤੁਸੀਂ ਸਾਡੇ ਤੇ ਰਹਿਮ ਕਰਕੇ ਸਾਨੂੰ ਬਖਸ਼ਿਆ, ਬਚਾਇਆ ਖੁਦਾ। ਧੰਨਵਾਦ ਕਰਦੇ ਪਰਮੇਸ਼ਰ ਜੀ ਅਸੀਂ ਸਾਰੇ ਹੀ ਭੈਣਾਂ ਭਰਾਵਾਂ ਦੇ ਲਈ ਜੋ ਅੱਜ ਦੀ ਹਜ਼ੂਰੀ ਦੇ ਵਿੱਚ ਇਕੱਠੇ ਹੋਏ ਨੇ ਖੁਦਾ। ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾ। ਇਹਨਾਂ ਨੂੰ ਆਪਣੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਲਓ ਪਰਮੇਸ਼ਰ ਜੀ, ਔਰ ਤੁਸੀਂ ਇਹਨਾਂ ਨੂੰ ਖੁਦਾਵੰਦ ਜੀ ਹੋਰ ਵੀ ਵਧਾਓ ਪਰਮੇਸ਼ਰ ਜੀ। ਇਹਨਾਂ ਉੱਪਰ ਦਇਆ, ਭਲਾਈ, ਕਿਰਪਾ ਪਰਮੇਸ਼ਰ ਜੀ ਹੁਣ ਤੋਂ ਲੈ ਕੇ ਸਦਾ ਤੱਕ ਹੁੰਦੀ ਰਹੇ ਖੁਦਾ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਸਮਰਥੀ ਪਰਮੇਸ਼ਵਰ। ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਖੁਦਾ। ਇਹਨਾਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਰਮੇਸ਼ਰ ਜੀ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਖੁਦਾ। ਇਹਨਾਂ ਨੂੰ ਕੋਈ ਵੀ ਵੈਰੀ ਦੀ ਸ਼ਕਤੀ ਛੋਹਣੇ ਨਾ ਪਾਏ ਪ੍ਰਭੂ ਜੀ। ਪਰ ਪ੍ਰਭੂ ਜੀ, ਹਰ ਸਮੇਂ ਹਰ ਜਗ੍ਹਾ ਪਰਮੇਸ਼ਰ ਤੁਹਾਡੇ ਪਵਿੱਤਰ ਲੋਕ ਖੁਦਾ ਤੁਹਾਡੇ ਪਵਿੱਤਰ ਹੱਥਾਂ ਦੇ ਵਿੱਚ ਰਹਿਣ, ਤੁਹਾਡੀ ਦਇਆ ਦੇ ਵਿੱਚ ਰਹਿਣ ਔਰ ਹਰ ਇੱਕ ਕੰਮ ਦੇ ਵਿੱਚ ਸਫਲ ਹੋਣ ਖੁਦਾਵੰਦ ਜੀ। ਧੰਨਵਾਦ ਕਰਦੇ ਪ੍ਰਭੂ ਜੀ, ਤੁਸੀਂ ਹੁਣ ਦੇ ਸਮੇਂ ਤੱਕ ਸੰਭਾਲ ਕੇ ਰੱਖਿਆ। ਆਉਣ ਵਾਲਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਖੁਦਾ। ਇਹਨਾਂ ਸਾਰੇ ਘਰਾਂ ਪਰਿਵਾਰਾਂ ਨੂੰ ਆਸ਼ੀਸ਼ ਬਰਕਤ ਦੇਣਾ ਖੁਦਾ। ਇਹਨਾਂ ਸਾਰੇ ਹੀ ਘਰਾਂ ਪਰਿਵਾਰਾਂ ਦੇ ਲਈ ਤੁਹਾਡੀ ਦਇਆ, ਭਲਾਈ, ਆਸ਼ੀਸ਼ ਬਰਕਤ ਹੁਣ ਤੋਂ ਲੈ ਕੇ ਸਦਾ ਤੱਕ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।